ਇੰਨੇ ਚਾਵਾਂ ਦੇ ਨਾਲ ਵਿਆਹ ਕੀਤਾ ਅਤੇ ਘਰ ਦੇ ਵਿੱਚ ਧੀ ਨੇ ਵੀ ਜਨਮ ਲਿਆ। ਇੰਨਾ ਸੋਹਣਾ ਪਰਿਵਾਰ ਵਸ ਸਕਦਾ ਸੀ, ਪਰ ਉਹ ਕੁਝ ਗੱਲਾਂ ਹੋਈਆਂ ਜਿਸ ਦੇ ਕਾਰਨ ਇਹ ਘਰ ਟੁੱਟ ਗਿਆ। ਪਤੀ ਪਤਨੀ ਦੀ ਇਹ ਜੋੜੀ ਦੇਖਣ ਨੂੰ ਕਿੰਨੀ ਸੋਹਣੀ ਲੱਗ ਰਹੀ ਹੈ, ਪਰ ਵਿਆਹ ਦੇ ਛੇ ਮਹੀਨੇ ਮਗਰੋਂ ਹੀ ਅਜਿਹੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਗਏ ਕਿ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਦਿਲ ਤਾਂ ਟੁੱਟਿਆ ਹੀ, ਨਾਲ ਹੀ ਉਹ ਇਸ ਸਦਮੇ ਦੇ ਵਿੱਚ ਵੀ ਨੇ ਕਿ ਇਹ ਪਰਿਵਾਰ ਹੁਣ ਕਿਸੇ ਹੋਰ ਦੀ ਜ਼ਿੰਦਗੀ ਨਾ ਬਰਬਾਦ ਕਰ ਦੇਵੇ। ਇਸ ਘਟਨਾ ਦੇ ਹੋਣ ਤੋਂ ਬਾਅਦ ਮੁੰਡੇ ਨੇ ਕੈਮਰੇ ਦੇ ਸਾਹਮਣੇ ਆ ਕੇ ਦੱਸਿਆ ਕਿ ਵਿਆਹ ਤੋਂ ਬਾਅਦ ਉਸ ਦੇ ਨਾਲ ਕੀ ਕੁਝ ਬੀਤਿਆ। ਉਸ ਦਾ ਕਹਿਣਾ ਸੀ ਕਿ ਹਰ ਵਾਰ ਮੁੰਡਾ ਹੀ ਗਲਤ ਨਹੀਂ ਹੁੰਦਾ, ਇਸ ਕਰਕੇ ਉਸ ਦੀ ਸੁਣਵਾਈ ਹੋਣੀ ਚਾਹੀਦੀ ਹੈ। ਕੀ ਕੁਝ ਉਸਨੇ ਆਪਣੇ ਪਿੰਡੇ ਤੇ ਹੰਢਾਇਆ, ਚਾਰ ਸਾਲ ਦੇ ਇਸ ਵਿਆਹ ਦੇ ਵਿੱਚ ਕਿਸ ਤਰ੍ਹਾਂ ਉਸ ਦੀ ਜ਼ਿੰਦਗੀ ਖਰਾਬ ਹੋ ਗਈ ਅਤੇ ਪਰਿਵਾਰਕ ਮੈਂਬਰ ਇਸ ਦੀ ਕੁੱਟਮਾਰ ਦਾ ਸ਼ਿਕਾਰ ਹੋਏ ਨੇ। ਇਸ ਸਾਰੇ ਦਰਦ ਨੂੰ ਬਿਆਨ ਕਰਦਾ ਹੋਇਆ ਮੁੰਡਾ ਦੱਸ ਰਿਹਾ ਹੈ ਕਿ ਅੱਜ ਉਸ ਦੀ ਮਾਸੂਮ ਬੱਚੀ ਤੱਕ ਉਸ ਦੇ ਕੋਲ ਨਹੀਂ ਹੈ। ਇੱਕ ਮਾਂ ਜੋ ਕਿ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ, ਸਹੁਰੇ ਘਰ ਦੇ ਅੰਦਰ ਦਾਖਲ ਹੁੰਦੀ ਹੈ ਅਤੇ ਆਪਣੀ ਮਾਸੂਮ ਬੱਚੀ ਨੂੰ ਚੁੱਕ ਕੇ ਲੈ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਿਰੋਜ਼ਪੁਰ ਦੇ ਪਿੰਡ ਗਜਨੀਵਾਲਾ ਦੇ ਰਹਿਣ ਵਾਲੇ ਉਸ ਦੇ ਪਤੀ ਬਲਵਿੰਦਰ ਸਿੰਘ ਨੇ ਕਿਹਾ ਕਿ ਚਾਰ ਸਾਲ ਪਹਿਲਾਂ ਉਸ ਦਾ ਵਿਆਹ ਫਿਰੋਜ਼ਪੁਰ ਦੇ ਤਰਿੰਡੇ ਦੀ ਰਹਿਣ ਵਾਲੀ ਜਸਵੀਰ ਕੌਰ ਦੇ ਨਾਲ ਹੋਇਆ ਸੀ ਅਤੇ ਉਦੋਂ ਤੋਂ ਹੀ ਉਸ ਦੀ ਪਤਨੀ ਉਸ ਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ। ਛੇ ਮਹੀਨੇ ਬਾਅਦ ਹੀ ਐਸੀ ਲੜਾਈ ਹੋਈ ਕਿ ਪਤਨੀ ਅਲੱਗ ਰਹਿਣ ਲੱਗ ਪਈ। ਪਤੀ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਪੇਕਾ ਪਰਿਵਾਰ ਹੀ ਕੁੜੀ ਦਾ ਵਸਣ ਨਹੀਂ ਦਿੰਦਾ ਸੀ, ਜਿਸ ਦੇ ਚਲਦੇ ਇਹ ਸਭ ਕੁਝ ਹੋਇਆ। ਵਿਆਹ ਤੋਂ ਕੁਝ ਮਹੀਨੇ ਬਾਅਦ ਹੀ ਉਹ ਅਲੱਗ ਰਹਿਣ ਲੱਗ ਪਏ ਸਨ। ਪੀੜਤ ਬਲਵਿੰਦਰ ਸਿੰਘ ਨੇ ਕਿਹਾ ਕਿ ਦੋਵਾਂ ਪਤੀ ਪਤਨੀ ਦਾ ਪਹਿਲਾਂ ਪੰਚਾਇਤੀ ਤਲਾਕ ਹੋਇਆ ਸੀ ਅਤੇ ਬਾਅਦ ਦੇ ਵਿੱਚ ਇਹਨਾਂ ਨੇ ਕੋਰਟ ਦੇ ਵਿੱਚ ਵੀ ਕੇਸ ਪਾ ਦਿੱਤਾ ਸੀ। ਉਸ ਦੀ ਪਤਨੀ ਪੇਕੇ ਚਲੀ ਗਈ ਅਤੇ ਛੋਟੀ ਬੱਚੀ ਨੂੰ ਉਸ ਦੇ ਪਿਤਾ ਦੇ ਕੋਲ ਛੱਡ ਗਈ ਸੀ, ਪਰ ਬੀਤੇ ਦਿਨੀ ਕੁਝ ਬੰਦਿਆਂ ਦੇ ਨਾਲ ਉਹ ਆਉਂਦੀ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਪਰਿਵਾਰ ਤੇ ਅਤੇ ਬੱਚੀ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਇਸ ਤੋਂ ਬਾਅਦ ਮੁੰਡੇ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਸ ਜਨਾਨੀ ਤੋਂ ਅਤੇ ਇਸ ਦੇ ਪਰਿਵਾਰ ਤੋਂ ਬਚ ਕੇ ਰਹੋ। ਨਾਲ ਹੀ ਪੁਲਿਸ ਦੇ ਵੱਲੋਂ ਇਸ ਪੂਰੀ ਘਟਨਾ ਤੋਂ ਬਾਅਦ ਅਗਲੀ ਕਾਰਵਾਈ ਜਾਰੀ ਹੈ। ਮੁੰਡੇ ਨੇ ਕਿਹਾ ਕਿ ਪੁਲਿਸ ਸਾਨੂੰ ਇਨਸਾਫ ਦੇਵੇ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਰੁਕਣ ਅਤੇ ਹੋਰ ਕਿਸੇ ਦੇ ਨਾਲ ਵੀ ਐਡਾ ਵੱਡਾ ਧੋਖਾ ਨਾ ਹੋਵੇ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿਤਾ ਦਾ ਨਾਮ ਮੱਲ ਸਿੰਘ ਤੇ ਪਿੰਡ ਮੇਰਾ ਗਜਨੀ ਵਾਲਾ ਹੈ। ਅੱਜ ਤੋਂ ਤਕਰੀਬਨ ਚਾਰ ਕੁ ਸਾਲ ਪਹਿਲਾਂ ਪਿੰਡ ਤ੍ਰਿਡਿਆਂ, ਜਸਵੀਰ ਕੌਰ, ਉਹਦੇ ਪਿਤਾ ਦਾ ਨਾਂ ਦਰਸ਼ਨ ਸਿੰਘ ਤੇ ਉਹਦੇ ਤਾਏ ਦਾ ਨਾਂ ਚਿਮਨ ਸਿੰਘ। ਉਹਨਾਂ ਦੇ ਨਾਲ ਚਾਰ ਸਾਲ ਪਹਿਲਾਂ ਮੇਰਾ ਜੋ ਰੀਤੀ ਰਿਵਾਜਾਂ ਦੇ ਨਾਲ ਵਿਆਹ ਹੋਇਆ ਸੀ ਤੇ ਉਹਦੀ ਮਾਂ ਨੇ, ਉਹਦੇ ਤਾਏ ਨੇ ਉਹਨੂੰ ਇਹੋ ਜਿਹੀ ਪੱਟੀ ਪੜ੍ਹਾਈ ਫੋਨ ਕਰ ਕਰਕੇ ਵੀ ਉਹਦਾ ਉਹਨੇ ਘਰ ਨਹੀਂ ਬਣਨ ਦਿੱਤਾ। ਛੇ ਕੁ ਮਹੀਨਿਆਂ ਬਾਅਦ ਸਾਡਾ ਲੜਾਈ ਝਗੜਾ ਪਾ ਕੇ ਉਹਨੂੰ ਆਪਣੇ ਘਰੇ ਲੈ ਗਏ। ਉਸ ਤੋਂ ਬਾਅਦ ਮੈਂ ਦੋ ਸਾਲ ਕੇਸ ਲਾਈ ਰੱਖਿਆ ਸੀ ਵੀ ਉਹਨੂੰ ਵਸਾਉਣ ਵਾਸਤੇ, ਪਰ ਉਹ ਮੇਰੇ ਕੋਲ ਵਸਣ ਵਾਸਤੇ ਵੀ ਨਹੀਂ ਆਈ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਸਾਲ ਤੋਂ ਹੁਣ ਲਗਾਤਾਰ ਸਾਢੇ ਚਾਰ ਸਾਲ ਹੋ ਗਏ ਉਹ ਆਪਣੇ ਪੇਕੇ ਪਰਿਵਾਰ ਵਿੱਚ ਰਹਿ ਰਹੀ ਸੀ। ਤੇ ਉਹਨਾਂ ਆਪ ਨੇ ਪੰਚਾਇਤ ਸਾਡੇ ਘਰ ਵਿੱਚ ਭੇਜੀ ਏ। ਪੰਚਾਇਤ ਪੰਚਾਇਤ ਨੂੰ ਕਿਹਾ ਸੀ ਵੀ ਜਿੰਨਾ ਜਿੰਨਾ ਵੀ ਸਾਡਾ ਸਮਾਨ ਏ, ਜੋ ਵੀ ਦਾਜ ਦਾ ਸਾਡਾ ਸਮਾਨ ਵਾਪਸ ਕਰ ਦੇਣ। ਤੇ ਉਹਦੇ ਵਿੱਚੋਂ ਇੱਕ ਗੁੜੀਆ ਆਪਣੀ ਪੈਦਾ ਹੋਈ ਸੀ ਆਰਵ, ਉਹ ਤਕਰੀਬਨ ਤਿੰਨ ਤਿੰਨ ਸਾਲ ਦੀ ਗੁੜੀਆ ਹੈ। ਤੇ ਉਹਨਾਂ ਕਿਹਾ ਸੀ ਵੀ ਗੁੜੀਆ ਨਾ ਅਸੀਂ ਅੱਜ ਤੱਕ ਵੇਖੀ ਗੁੜੀਆ ਨੂੰ ਵੀ ਕਿਵੇਂ ਦੀ ਹੈਗੀ ਹੈ, ਕਿਵੇਂ ਦੀ ਨਹੀਂ। ਉਹਨਾਂ ਨੇ ਪੰਚਾਇਤ ਨੂੰ ਕਿਹਾ ਵੀ ਗੁੜੀਆ ਆਪਦੀ ਉਹਦਾ ਡੈਡੀ ਰੱਖ ਲਵੇ ਤੇ ਉਸ ਤੋਂ ਬਾਅਦ ਜਿਹੜਾ ਵੀ ਮਤਲਬ ਸਮਾਨ ਸਾਡਾ ਹੈ ਉਹ ਸਾਰਾ ਵਾਪਸ ਕਰ ਦਿਓ। ਤੇ ਪੰਚਾਇਤ ਦੇ ਤਰੀਕੇ ਨਾਲ ਪਹਿਲਾਂ ਪੰਚਾਇਤ ਦੇ ਆਹ ਸਟਾਮ ਖਰੀਦਾ ਹੈ, ਪੰਚਾਇਤ ਨੇ ਆਪ ਸਾਡਾ ਲਿਖਤ ਪੜਤ ਕੀਤੀ ਹੈ ਵੀ ਸਾਰਾ ਸਾਰਾ ਸਮਾਨ ਵਾਪਸ ਕੀਤਾ ਜਾਵੇ ਤੇ ਜੇ ਗੁੜੀਆ ਦੀ ਕਸਟਡੀ ਹੈ ਵੀ ਉਹ ਡੈਡੀ ਦੇ ਪਾਸ ਰਵੇ ਦੀ। ਤੇ ਇੱਕ ਇਹ ਪੰਚਾਇਤੀ ਕੀਤਾ, ਇੱਕ ਉਹਨਾਂ ਨੇ ਜੱਜ ਸਾਹਿਬ ਦੇ ਕੋਲ ਆ ਜਿਹੜਾ ਵਕੀਲ ਨੂੰ ਨਾਲ ਲਾ ਕੇ ਕੇਸ ਦਰਜ ਕਰਵਾ ਦਿੱਤਾ। ਤੇ ਆ ਹੁਣ ਦੀ ਗੱਲ ਹੈ, ਉਸ ਤੋਂ ਬਾਅਦ ਦਰਜ ਕਰਾ ਦਿੱਤਾ ਤੇ ਗੁੜੀਆ ਉਹਨਾਂ ਸਾਨੂੰ ਦੇ ਦਿੱਤੀ, ਸਮਾਨ ਅਸੀਂ ਉਹਨਾਂ ਨੂੰ ਵਾਪਸ ਕਰ ਦਿੱਤਾ। ਗੁੜੀਆ ਉਹਨਾਂ ਸਾਨੂੰ ਦੇ ਕੇ ਉਸ ਤੋਂ ਬਾਅਦ ਉਹਨਾਂ ਪਤਾ ਹੀ ਕਿ ਉਨੱਤੀ ਅਪ੍ਰੈਲ ਨੂੰ ਉਨੱਤੀ ਅਪ੍ਰੈਲ ਨੂੰ ਸਾਡੇ ਘਰ ਦੇ ਵਿੱਚ ਇੱਥੇ ਦਾਖਲ ਹੋਏ ਨੇ। ਤੇ ਘਰੇ ਆ ਕੇ ਮੈਂ ਘਰ ਘਰੇ ਆ ਕੇ ਉਹਨਾਂ ਨੇ ਗੁੜੀਆ ਵੀ ਸਾਡੇ ਕੋਲ ਚੱਕ ਕੇ ਲੈ ਗਏ। ਉਹਨਾਂ ਨੇ ਗੁੰਡੇ ਮੰਗਾਏ ਨੇ, ਗੁੰਡੇ ਨਾਲ ਉਹਨਾਂ ਨੇ ਕਿਰਚਾਂ, ਕਿਰਪਾਨਾਂ ਤੇ ਲੈ ਕੇ ਆਏ ਨੇ ਆਪਣੇ ਨਾਲ, ਜਿੰਨਾ ਤੇਜ਼ ਧਾਰੀ ਹਥਿਆਰ ਸਾਡੇ ਕੋਲ ਲਿਆ ਕੇ ਨਾਲ ਗੁੰਡੇ ਪੰਦਰਾਂ ਵੀਹ ਮੰਗਾ ਕੇ ਉਹਨਾਂ ਨੇ ਮੰਮੀ ਨਾਲ ਵੀ ਕੁੱਟਮਾਰ ਕੀਤੀ, ਮੇਰੇ ਨਾਲ ਵੀ, ਮੇਰੀ ਛੋਟੀ ਭੈਣ ਹੈ ਅਠਾਰਾਂ ਸਾਲ ਦੀ, ਉਹਦੇ ਨਾਲ ਵੀ ਕੁੱਟਮਾਰ ਕੀਤੀ। ਤੇ ਚਾਚਾ ਮੇਰੇ ਨੂੰ ਉਹਨਾਂ ਨੇ ਹੱਥ ਦੇ ਇੱਥੇ ਮਾਰਾ, ਕਾਪਾ ਮਾਰਿਆ, ਕਾਪੇ ਨਾਲ ਬਾਂਹ ਵੱਢ ਦਿੱਤੀ ਉਹਨਾਂ ਨੇ। ਤੇ ਗੁੰਡਾਗਰਦੀ ਦਾ ਰਾਜ ਹੈ, ਉਹਨਾਂ ਨੇ ਪੂਰੀ ਆਦੀ ਗੁੰਡਾਗਰਦੀ ਵਿਖਾਈ ਹੈ। ਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹ ਪੂਰਾ ਨਾਮ ਉਹਨਾਂ ਦਾ ਯਾਦ ਰੱਖ ਲਓ। ਨਾਮ ਉਹਨਾਂ ਦਾ ਜਸਵੀਰ ਕੌਰ ਹੈ ਤੇ ਉਹਦੇ ਡੈਡੀ ਦੇ ਨਾਂ ਦਰਸ਼ਨ ਸਿੰਘ ਹੈ। ਤੇ ਵੀਰੋ, ਹਰੇਕ ਵਾਰੀ ਮੁੰਡਾ ਗਲਤ ਨਹੀਂ ਹੁੰਦਾ, ਜਿੰਨਾ ਵੀ ਹੋ ਸਕੇ ਇਸ ਪਰਿਵਾਰ ਤੋਂ ਬਚ ਕੇ ਰਹੋ ਦੇ, ਕਿਉਂਕਿ ਇਹਨਾਂ ਨੇ ਜਿਹੜਾ ਮੇਰੇ ਨਾਲ ਕੀਤਾ ਉਹ ਕਿਸੇ ਹੋਰ ਨਾਲ ਨਾ ਕਰਨ। ਤੇ ਪਿੰਡ ਉਹਨਾਂ ਦਾ ਤਰਿੱਡਿਆ ਹੈ, ਜਿੰਨਾ ਯਾਦ ਰੱਖ ਲਓ ਤੇ ਤੁਹਾਡਾ ਫਾਇਦਾ। ਕੱਲ੍ਹ ਨੂੰ ਹੋਰ ਮੇਰੇ ਵੀਰ ਵੀਰ ਭਰਾ ਕੋਈ ਵੀ ਇਸ ਘਰ ਦੇ ਵਿੱਚ ਫਸੋ ਦੇਣਾ, ਕਿਉਂਕਿ ਮੇਰੀ ਗਲਤੀ ਜਿਹੜਾ ਮੇਰੇ ਮਾਂ ਪਿਓ ਨੇ ਕੀਤਾ ਸੀ, ਇੱਕ ਵਾਰੀ ਗਲਤੀ ਕੀਤੀ ਹੈ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੋ, ਉਹਨਾਂ ਤੇ ਪਰਚਾ ਦਰਜ ਕਰੋ। ਤੇ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿਤਾ ਦਾ ਨਾਮ ਮੱਲ ਸਿੰਘ ਤੇ ਪਿੰਡ ਮੇਰਾ ਗਜਨੀ ਵਾਲਾ ਹੈ। ਅੱਜ ਤੋਂ ਤਕਰੀਬਨ ਚਾਰ ਕੁ ਸਾਲ ਪਹਿਲਾਂ ਪਿੰਡ ਤ੍ਰੇਡਿਆਂ ਜਸਵੀਰ ਕੌਰ, ਉਹਦੇ ਪਿਤਾ ਦਾ ਨਾਮ ਦਰਸ਼ਨ ਸਿੰਘ ਤੇ ਉਹਦੇ ਤਾਏ ਦਾ ਨਾਮ ਚਿਮਨ ਸਿੰਘ, ਉਹਨਾਂ ਦੇ ਨਾਲ ਚਾਰ ਸਾਲ ਪਹਿਲਾਂ ਮੇਰਾ ਜੋ ਰੀਤੀ ਰਿਵਾਜਾਂ ਦੇ ਨਾਲ ਵਿਆਹ ਹੋਇਆ ਸੀ। ਤੇ ਉਹਦੀ ਮਾਂ ਨੇ, ਉਹਦੇ ਤਾਏ ਨੇ ਉਹਨੂੰ ਇਹੋ ਜਿਹੀ ਪੱਟੀ ਪੜ੍ਹਾਈ ਫੋਨ ਕਰ ਕਰਕੇ ਵੀ ਉਹਦਾ ਉਹਨੇ ਘਰ ਨਹੀਂ ਬਣਨ ਦਿੱਤਾ। ਛੇ ਕੁ ਮਹੀਨਿਆਂ ਬਾਅਦ ਸਾਡਾ ਲੜਾਈ ਝਗੜਾ ਪਾ ਕੇ ਉਹਨੂੰ ਆਪਣੇ ਘਰੇ ਲੈ ਗਏ। ਉਸ ਤੋਂ ਬਾਅਦ ਮੈਂ ਦੋ ਸਾਲ ਕੇਸ ਲਾਈ ਰੱਖਾ ਸੀ ਵੀ ਉਹਨੂੰ ਵਸਾਉਣ ਵਾਸਤੇ, ਪਰ ਉਹ ਮੇਰੇ ਕੋਲ ਵਸਣ ਵਾਸਤੇ ਵੀ ਨਹੀਂ ਆਈ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਸਾਲ ਤੋਂ ਹੁਣ ਲਗਾਤਾਰ ਸਾਢੇ ਚਾਰ ਸਾਲ ਹੋ ਗਏ ਉਹ ਆਪਣੇ ਪੇਕੇ ਪਰਿਵਾਰ ਵਿੱਚ ਰਹਿ ਰਹੀ ਸੀ। ਤੇ ਉਹਨਾਂ ਆਪ ਨੇ ਪੰਚਾਇਤ ਸਾਡੇ ਘਰ ਵਿੱਚ ਭੇਜੀ ਏ। ਪੰਚਾਇਤ ਪੰਚਾਇਤ ਨੂੰ ਕਿਹਾ ਸੀ ਵੀ ਜਿੰਨਾ ਜਿੰਨਾ ਵੀ ਸਾਡਾ ਸਮਾਨ ਹੈ, ਜੋ ਵੀ ਦਾਜ ਦਾ ਸਾਡਾ ਸਮਾਨ ਵਾਪਸ ਕਰ ਦੇਣ। ਤੇ ਉਹਦੇ ਵਿੱਚੋਂ ਇੱਕ ਗੁੜੀਆ ਆਪਣੀ ਪੈਦਾ ਹੋਈ ਸੀ ਆਰਵ, ਉਹ ਤਕਰੀਬਨ ਤਿੰਨ ਤਿੰਨ ਸਾਲ ਦੀ ਗੁੜੀਆ ਹੈ। ਤੇ ਉਹਨਾਂ ਕਿਹਾ ਸੀ ਵੀ ਗੁੜੀਆ ਨਾ ਅਸੀਂ ਅੱਜ ਤੱਕ ਵੇਖੀ ਗੁੜੀਆ ਨੂੰ ਵੀ ਕਿਵੇਂ ਦੀ ਹੈਗੀ ਹੈ, ਕਿਵੇਂ ਦੀ ਨਹੀਂ। ਉਹਨਾਂ ਨੇ ਪੰਚਾਇਤ ਨੂੰ ਕਿਹਾ ਵੀ ਗੁੜੀਆ ਆਪਦੀ ਅਹ, ਰ- ਉਹਦਾ ਡੈਡੀ ਰੱਖ ਲਵੇ ਤੇ ਉਸ ਤੋਂ ਬਾਅਦ ਜਿਹੜਾ ਵੀ ਮਤਲਬ ਸਮਾਨ ਸਾਡਾ ਹੈ ਉਹ ਸਾਰਾ ਵਾਪਸ ਕਰ ਦਿਓ। ਤੇ ਪੰਚਾਇਤ ਦੇ ਤਰੀਕੇ ਨਾਲ ਪਹਿਲਾਂ ਪੰਚਾਇਤ ਦੇ ਆਹ ਸਟਾਂਪ ਖਰੀਦਾ ਹੈ, ਪੰਚਾਇਤ ਨੇ ਆਪ ਸਾਡਾ ਲਿਖਤ ਪੜਤ ਕੀਤੀ ਹੈ ਵੀ ਸਾਰਾ ਸਾਰਾ ਸਮਾਨ ਵਾਪਸ ਕੀਤਾ ਜਾਵੇ ਤੇ ਜੇ ਗੁੜੀਆ ਦੀ ਕਸਟਡੀ ਹੈ ਵੀ ਉਹ ਡੈਡੀ ਦੇ ਪਾਸ ਰਵੇ ਦੀ। ਤੇ ਇੱਕ ਇਹ ਪੰਚਾਇਤੀ ਅ, ਕੀਤਾ, ਇੱਕ ਉਹਨਾਂ ਨੇ ਜੱਜ ਸਾਹਿਬ ਦੇ ਕੋਲ ਆ ਜਿਹੜਾ ਵਕੀਲ ਨੂੰ ਨਾਲ ਲਾ ਕੇ ਅ, ਕੇਸ ਅ, ਦਰਜ ਕਰਵਾ ਦਿੱਤਾ। ਤੇ ਆ ਹੁਣ ਦੀ ਗੱਲ ਹੈ, ਉਸ ਤੋਂ ਬਾਅਦ ਦਰਜ ਕਰਾ ਦਿੱਤਾ ਤੇ ਗੁੜੀਆ ਉਹਨਾਂ ਸਾਨੂੰ ਦੇ ਦਿੱਤੀ, ਸਮਾਨ ਅਸੀਂ ਉਹਨਾਂ ਨੂੰ ਵਾਪਸ ਕਰ ਦਿੱਤਾ। ਗੁੜੀਆ ਉਹਨਾਂ ਸਾਨੂੰ ਦੇ ਕੇ ਉਸ ਤੋਂ ਬਾਅਦ ਉਹਨਾਂ ਪਤਾ ਹੀ ਕਿ ਉਨੱਤੀ ਅਪ੍ਰੈਲ ਨੂੰ ਉਨੱਤੀ ਅਪ੍ਰੈਲ ਨੂੰ ਸਾਡੇ ਘਰ ਦੇ ਵਿੱਚ ਇੱਥੇ ਦਾਖਲ ਹੋਏ ਨੇ। ਤੇ ਘਰੇ ਆ ਕੇ ਮੈਂ ਘਰ ਘਰੇ ਆ ਕੇ ਉਹਨਾਂ ਨੇ ਗੁੜੀਆ ਵੀ ਸਾਡੇ ਕੋਲ ਚੱਕ ਕੇ ਲੈ ਗਏ। ਉਹਨਾਂ ਨੇ ਗੁੰਡੇ ਮੰਗਾਏ ਨੇ, ਗੁੰਡੇ ਨਾਲ ਉਹਨਾਂ ਨੇ ਕਿਰਚਾਂ, ਕਿਰਪਾਨਾਂ ਤੇ ਲੈ ਕੇ ਆਏ ਨੇ ਆਪਣੇ ਨਾਲ, ਜਿੰਨਾ ਤੇਜ਼ ਧਾਰੀ ਹਥਿਆਰ ਸਾਡੇ ਕੋਲ ਲਿਆ ਕੇ ਨਾਲ ਗੁੰਡੇ।